ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਵਿਸ਼ਾਲ ਜਨ ਜਾਗਰਣ ਦੇ ਵਿੱਚ ਇਕੱਤਰ ਸਮੁੱਚੀ ਸਾਧ ਸੰਗਤ, ਨੌਜਵਾਨ ਵੀਰ, ਬਜ਼ੁਰਗ, ਮਾਤਾਵਾਂ, ਭੈਣਾਂ, ਇਸ ਸਮਾਗਮ ਦੇ ਸਾਰੇ ਸਤਿਕਾਰਯੋਗ ਪ੍ਰਬੰਧਕ ਸਾਥੀ, ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਕੌਲ ਸਾਹਿਬ ਔਰ ਉਹਨਾਂ ਦੇ ਨਾਲ ਸਹਿਯੋਗੀ ਸਮੁੱਚੀ ਟੀਮ, ਇਸ ਪ੍ਰੋਗਰਾਮ ਦੇ ਵਿੱਚ ਆਪਣੀਆਂ ਰਚਨਾਵਾਂ ਦੇ ਨਾਲ ਹਾਜ਼ਰੀ ਲਗਵਾ ਕੇ ਗਏ ਕਲਾਕਾਰ ਸਾਥੀ, ਮੇਰੇ ਤੋਂ ਬਾਅਦ ਆਪਣੇ ਵਿਚਾਰਾਂ ਦੇ ਨਾਲ, ਆਪਣੀਆਂ ਰਚਨਾਵਾਂ ਦੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰੀ ਲਗਵਾਉਣ ਵਾਲੇ ਆਏ ਹੋਏ ਸਾਰੇ ਸਾਥੀ, ਸਾਰਿਆਂ ਨੂੰ ਜੈ ਗੁਰੂਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸਾਥੀਓ, ਸਮਾਂ ਕਾਫੀ ਹੋ ਗਿਆ, ਤੁਸੀਂ ਸਾਰੀ ਰਾਤ ਇਸ ਜਾਗਰਣ ਦਾ ਹਿੱਸਾ ਬਣਨਾ ਹੈ। ਮੈਂ ਆਪਣੀ ਗੱਲ ਜਿਹੜੀ ਹੈ ਉਹ ਬੜੇ ਸੀਮਿਤ ਸਮੇਂ ਦੇ ਵਿੱਚ ਰੱਖੂੰਗਾ, ਕਿਉਂਕਿ ਗੁਰੂ ਰਵਿਦਾਸ ਜੀ ਦਾ ਇਹ ਜਨ ਜਾਗਰਣ ਹੈ। ਇੱਕ ਇਤਿਹਾਸਕ ਗੱਲ ਜਿਹੜੀ ਹੈ ਮੈਂ ਤੁਹਾਡੇ ਨਾਲ ਸਾਂਝੀ ਕਰਕੇ ਆਪਣੀ ਗੱਲ ਸ਼ੁਰੂ ਕਰਾਂਗਾ। ਇਤਿਹਾਸਕ ਗੱਲ ਕੀ ਹੈ ਕਿ ਆਜ਼ਾਦੀ ਤੋਂ ਪਹਿਲਾਂ ਜਦੋਂ ਇਸ ਦੇਸ਼ ਦੇ ਅੰਦਰ ਅੰਗਰੇਜ਼ਾਂ ਦਾ ਰਾਜ ਸੀ, ਤਾਂ ਉਸ ਵਕਤ ਸਮਾਜ ਦੀ ਲੜਾਈ ਲੜਨ ਵਾਲੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਨਾਲ ਜੁੜੀ ਹੋਈ ਹੈ। ਅੰਗਰੇਜ਼ਾਂ ਦਾ ਇੱਕ ਵਫਦ ਜਿਹਨੇ ਉਸ ਵੇਲੇ ਦੇ ਆਗੂ ਮੋਹਨਦਾਸ ਕਰਮਚੰਦ ਗਾਂਧੀ ਦੇ ਕੋਲੋਂ ਟਾਈਮ ਲਿਆ ਉਹਨੂੰ ਮਿਲਣ ਦਾ, ਔਰ ਨਾਲ ਉਹਨਾਂ ਨੇ ਮੁਸਲਮਾਨ ਭਾਈਚਾਰੇ ਦੇ ਆਗੂ ਮੁਹੰਮਦ ਅਲੀ ਜਿਨਾਹ ਦੇ ਕੋਲੋਂ ਵੀ ਟਾਈਮ ਲਿਆ ਮਿਲਣ ਵਾਸਤੇ। ਔਰ ਜਦੋਂ ਵਫਦ ਮੋਹਨਦਾਸ ਕਰਮਚੰਦ ਗਾਂਧੀ ਦੇ ਕੋਲ ਪਹੁੰਚਾ, ਤਾਂ ਉਹਨਾਂ ਨੇ ਕਿਹਾ ਕਿ ਅਸੀਂ ਮਿਲਣ ਵਾਸਤੇ ਆਏ ਹਾਂ। ਤਾਂ ਉਹਨਾਂ ਦੇ ਜਿਹੜੇ ਲੋਕ ਖੜੇ ਸੀ, ਉਹਨਾਂ ਨੇ ਅੰਦਰੋਂ ਸੁਨੇਹਾ ਭੇਜਿਆ ਕਿ ਗਾਂਧੀ ਜੀ ਆਰਾਮ ਕਰ ਰਹੇ ਆ, ਸੁੱਤੇ ਪਏ ਆ। ਉੱਥੋਂ ਵਾਪਸ ਗਏ, ਕਹਿੰਦੇ ਜਿਨਾਹ ਸਾਹਿਬ ਨੂੰ ਮਿਲ ਲੈਂਦੇ ਹਾਂ। ਜਦੋਂ ਜਿਨਾਹ ਸਾਹਿਬ ਦੇ ਕੋਲ ਗਏ ਤਾਂ ਉੱਥੇ ਵੀ ਉਹਨਾਂ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਮਿਲਣਾ ਹੈ, ਟਾਈਮ ਲਿਆ ਹੋਇਆ ਹੈ। ਤਾਂ ਉੱਥੋਂ ਵੀ ਸੁਨੇਹਾ ਇਹੀ ਅੰਦਰੋਂ ਆਇਆ ਕਿ ਜਿਨਾਹ ਜੀ ਸੁੱਤੇ ਪਏ ਆ, ਆਰਾਮ ਕਰ ਰਹੇ ਆ। ਤਾਂ ਜਦੋਂ ਉੱਥੋਂ ਵਾਪਸ ਚੱਲੇ, ਕਹਿੰਦੇ ਚਲੋ ਆਏ ਤਾਂ ਹੈਗੇ ਆ, ਵੀ ਕਿਉਂ ਨਾ ਆਪਾਂ ਡਾਕਟਰ ਅੰਬੇਡਕਰ ਨੂੰ ਮਿਲ ਚੱਲੀਏ। ਰਾਤ ਦਾ ਸਮਾਂ ਹੋ ਗਿਆ ਸੀ, ਅੱਧੀ ਰਾਤ ਤੋਂ ਵੱਧ ਦਾ ਸਮਾਂ ਹੋ ਗਿਆ ਸੀ। ਤਾਂ ਜਦੋਂ ਡਾਕਟਰ ਅੰਬੇਡਕਰ ਸਾਹਿਬ ਦੇ ਘਰ ਗਏ ਤਾਂ ਜਾ ਕੇ ਦਰਵਾਜ਼ਾ ਖੜਕਾਇਆ ਤਾਂ ਅੰਦਰੋਂ ਆਵਾਜ਼ ਆਈ ਕਿ ਆ ਜਾਓ, ਦਰਵਾਜ਼ਾ ਖੁੱਲ੍ਹਾ ਹੈ। ਜਦੋਂ ਅੰਦਰ ਗਏ ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਕੁਝ ਲਿਖ ਰਹੇ ਸੀ। ਤਾਂ ਉਸ ਵਫਦ ਨੇ ਬਾਬਾ ਸਾਹਿਬ ਦੇ ਕੋਲ ਸਵਾਲ ਕੀਤਾ ਕਿ ਬਾਬਾ ਸਾਹਿਬ, ਅਸੀਂ ਜਿਨ੍ਹਾਂ ਕੋਲੋਂ ਟਾਈਮ ਲਿਆ ਸੀ, ਅਸੀਂ ਮੋਹਨਦਾਸ ਕਰਮਚੰਦ ਗਾਂਧੀ ਦੇ ਕੋਲੋਂ ਟਾਈਮ ਲਿਆ ਸੀ, ਅਸੀਂ ਮੁਹੰਮਦ ਅਲੀ ਜਿਨਾਹ ਦੇ ਕੋਲੋਂ ਟਾਈਮ ਲਿਆ ਸੀ, ਲੇਕਿਨ ਜਦੋਂ ਉਹਨਾਂ ਦੇ ਕੋਲ ਮਿਲਣ ਵਾਸਤੇ ਗਏ ਤਾਂ ਉਹ ਸੁੱਤੇ ਪਏ ਸੀ ਤੇ ਅੱਧੀ ਰਾਤ ਤੋਂ ਜ਼ਿਆਦਾ ਸਮਾਂ ਹੋ ਗਿਆ, ਅਸੀਂ ਤੁਹਾਡੇ ਕੋਲੋਂ ਸਮਾਂ ਵੀ ਨਹੀਂ ਲਿਆ ਸੀ ਤੇ ਤੁਸੀਂ ਜਾਗ ਰਹੇ ਹੋ। ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਜਵਾਬ ਦਿੱਤਾ ਕਿ ਗਾਂਧੀ ਸੌਂ ਸਕਦਾ ਹੈ, ਜਿਨਾਹ ਸੌਂ ਸਕਦਾ ਹੈ, ਕਿਉਂਕਿ ਉਹਨਾਂ ਦਾ ਸਮਾਜ ਜਾਗਦਾ ਹੈ। ਮੈਂ ਇਸ ਕਰਕੇ ਜਾਗ ਰਿਹਾ ਕਿਉਂਕਿ ਮੇਰਾ ਸਮਾਜ ਸੁੱਤਾ ਪਿਆ ਹੈ। ਲੇਕਿਨ ਅੱਜ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਅੱਜ ਰਾਤ ਵੇਲੇ ਜਾਗ ਰਹੇ ਹੋ, ਉਹ ਵੀ ਸਮਾਜ ਦੀ ਗੱਲ ਨੂੰ ਅੱਗੇ ਵਧਾਉਣ ਦੇ ਲਈ। ਇਹ ਖੁਸ਼ੀ ਦੀ ਗੱਲ ਹੈ। ਜਦੋਂ ਆਪਾਂ ਗੁਰੂ ਰਵਿਦਾਸ ਜੀ ਦੀ ਗੱਲ ਕਰਦੇ ਹਾਂ, ਹਰ ਪਿੰਡ ਦੇ ਵਿੱਚ, ਪੰਜਾਬ ਦਾ ਕਰੀਬ ਤੇਰਾਂ ਹਜ਼ਾਰ ਪਿੰਡ ਆ, ਔਰ ਇਹ ਗੱਲ ਪੱਕੀ ਹੈ ਕਿ ਕੋਈ ਪਿੰਡ ਇਦਾਂ ਦਾ ਨਹੀਂ ਜਿੱਥੇ ਦੋ ਗੁਰੂ ਘਰ ਨਹੀਂ ਹੈਗੇ। ਦੋ ਗੁਰੂ ਘਰ ਪੱਕੇ ਹਰ ਪਿੰਡ ਦੇ ਵਿੱਚ, ਤੇ ਕਿਸੇ ਵਿੱਚ ਚਾਰ ਵੀ ਹੋਣਗੇ, ਕਿਸੇ ਵਿੱਚ ਛੇ ਵੀ ਹੋਣਗੇ, ਕਿਸੇ ਵਿੱਚ ਵੱਧ ਵੀ ਹੋਣਗੇ। ਕਈ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਕਈਆਂ ਦੇ ਵਿੱਚ ਗਿਣਤੀ ਬਹੁਤ ਜ਼ਿਆਦਾ ਵੀ ਹੈ।
ਤੋ ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚ ਗੁਰੂ ਘਰਾਂ ਦੀ ਕਮੀ ਨਹੀਂ ਹੈ। ਸ਼ਹਿਰਾਂ ਦੇ ਮੁਹੱਲਿਆਂ ਦੇ ਵਿੱਚ ਵੀ ਗੁਰੂ ਘਰ ਨੇ ਔਰ ਸਾਰੇ ਗੁਰੂ ਘਰਾਂ ਦੇ ਵਿੱਚ ਸਵੇਰੇ ਅੰਮ੍ਰਿਤ ਵੇਲੇ ਬਾਣੀ ਦਾ ਜਾਪ ਹੁੰਦਾ ਹੈ, ਸ਼ਾਮ ਨੂੰ ਰਹਿਰਾਸ ਦਾ ਪਾਠ ਹੁੰਦਾ ਹੈ। ਔਰ ਇਹਦਾ ਮਤਲਬ ਕੀ ਨਿਕਲਦਾ ਹੈ? ਇਹਦਾ ਮਤਲਬ ਕਿ ਬਾਣੀ ਸੁਣਨ ਵਾਲਿਆਂ ਦੀ ਕਮੀ ਨਹੀਂ ਹੈ। ਔਰ ਕਈ ਗੁਰਮੁਖ ਇਦਾਂ ਦੇ ਵੀ ਹੈ ਜਿਹੜੇ ਘਰ ਦੇ ਵਿੱਚ ਬੈਠ ਕੇ ਨਿਤਨੇਮ ਕਰਦੇ ਹੈ, ਬਾਣੀ ਦਾ ਜਾਪ ਕਰਦੇ ਹੈ। ਇਹਦਾ ਮਤਲਬ ਬਾਣੀ ਪੜ੍ਹਨ ਵਾਲਿਆਂ ਦੀ ਵੀ ਬਹੁਤੀ ਕਮੀ ਨਹੀਂ ਹੈ। ਲੇਕਿਨ ਬਾਣੀ ਤੇ ਅਮਲ ਕਿੰਨੇ ਕਰਦੇ ਹੈ, ਇੱਕ ਵੱਡਾ ਸਵਾਲ ਹੈ। ਬਾਣੀ ਤੇ ਅਮਲ ਕਰਨ ਵਾਲਿਆਂ ਦੀ ਗਿਣਤੀ ਕਿੰਨੀ ਹੈ, ਇੱਕ ਵੱਡਾ ਸਵਾਲ ਹੈ। ਕਿਉਂਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੁਰੂ ਰਵਿਦਾਸ ਜੀ ਦੇ ਚਾਲੀ ਸ਼ਬਦ, ਮੇਰਾ ਖਿਆਲ ਕਿ ਆਪਾਂ ਸਾਰੇ ਉਹ ਸ਼ਬਦ ਬਹੁਤ ਵਾਰ ਸੁਣ ਚੁੱਕੇ ਹੋਣੇ ਆ, ਲੇਕਿਨ ਉਹਨਾਂ ਸ਼ਬਦਾਂ ਦੇ ਵਿੱਚ ਗੁਰੂ ਰਵਿਦਾਸ ਜੀ ਨੇ ਆਪਣੇ ਸਮਾਜ ਨੂੰ ਸੇਧ ਕੀ ਦਿੱਤੀ, ਗੁਰੂ ਰਵਿਦਾਸ ਜੀ ਨੇ ਆਪਣੇ ਸਮਾਜ ਨੂੰ ਰਸਤਾ ਕਿਹੜਾ ਦਿਖਾਇਆ, ਇਹ ਗੱਲ ਜਿਹੜੀ ਹੈ ਆਪਾਂ ਕਦੀ ਜਾਣਨ ਦੀ ਕੋਸ਼ਿਸ਼ ਸ਼ਾਇਦ ਨਹੀਂ ਕੀਤੀ, ਕਿਉਂਕਿ ਸ਼ਬਦਾਂ ਦੀ ਵਿਆਖਿਆ ਬਹੁਤ ਜ਼ਰੂਰੀ। ਸ਼ਬਦਾਂ ਦਾ ਕੀ ਅਰਥ ਨਿਕਲਦਾ ਹੈ, ਇਹ ਜ਼ਰੂਰੀ ਹੈ। ਲੇਕਿਨ ਇੱਥੇ ਆ ਕੇ ਸਾਡੇ ਵਿੱਚ ਕਮੀ ਹੋ ਗਈ। ਆਪਾਂ, ਮੈਂ ਕਿਸੇ ਦੀ ਬੁਰਾਈ ਨਹੀਂ ਕਰਦਾ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਹਰ ਤਰੀਕੇ ਨਾਲ ਆਪਣੇ ਆਪਣੇ ਤਰੀਕੇ ਦੇ ਨਾਲ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਆਪਣੀ ਹਾਜ਼ਰੀ ਲਗਵਾਉਂਦਾ ਹੈ, ਚਾਹੇ ਕੋਈ ਗਾ ਕੇ, ਚਾਹੇ ਕੋਈ ਨੱਚ ਕੇ, ਚਾਹੇ ਕੋਈ ਬੋਲ ਕੇ, ਹਰ ਆਪੋ ਆਪਣੇ ਤਰੀਕੇ ਦੇ ਨਾਲ ਗੁਰੂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਾਉਂਦਾ। ਮੈਂ ਬੁਰਾਈ ਕਿਸੇ ਦੀ ਨਹੀਂ ਕਰਦਾ, ਲੇਕਿਨ ਮੈਂ ਇੱਕ ਗੱਲ ਜ਼ਰੂਰ ਕਹਿਣਾ ਕਿ ਜਿਹੜੀ ਗੱਲ ਸਾਨੂੰ ਸਮਝਣੀ ਚਾਹੀਦੀ ਸੀ, ਉਹ ਗੱਲ ਅਸੀਂ ਢੋਲਕੀਆਂ ਛੈਣਿਆਂ ਦੇ ਵਿੱਚ ਲੈ ਕੇ ਆ ਗਏ। ਗੁਰੂ ਰਵਿਦਾਸ ਜੀ ਨੇ ਛੇ ਸੌ ਸਾਲ ਪਹਿਲਾਂ, ਛੇ ਸੌ ਸੰਤਾਲੀਵਾਂ ਗੁਰਪੁਰਬ ਆਪਾਂ ਹੁਣ ਮਨਾ ਕੇ ਹਟੇ, ਛੇ ਸੌ ਸੰਤਾਲੀਵਾਂ, ਤਾਂ ਛੇ ਸੌ ਸਾਲ ਪਹਿਲਾਂ ਗੁਰੂ ਰਵਿਦਾਸ ਜੀ ਬਾਣੀ ਵਿੱਚ ਉਚਾਰਨ ਕਰਕੇ ਗਏ ਹੈ। ਆ ਹੁਣੇ ਇੱਕ ਸ਼ਬਦ ਦੀ ਗੱਲ ਜਿਹੜੀ ਹੈ ਉਹ ਕਲਾਕਾਰ ਸਾਥੀ ਨੇ ਕੀਤੀ।
ਕਿ ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਧੋ ਨਹੀਂ ਤੇ ਠਾਉ, ਨਾ ਤਸ਼ਵੀਸ਼ ਖਿਰਾਜ ਨ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਇਹਦਾ ਕੀ ਮਤਲਬ ਨਿਕਲਦਾ? ਸਾਨੂੰ ਤਾਂ ਕਈ ਇਹੀ ਸਮਝਾਈ ਗਏ ਕਿ ਬੇਗਮਪੁਰਾ ਕੋਈ ਉੱਪਰ ਹੀ ਹੈ। ਉਹਦਾ ਅਰਥ ਨਹੀਂ ਦੱਸਿਆ ਕਿ ਬੇਗਮ, ਜਿੱਥੇ ਕੋਈ ਗਮ ਨਾ ਹੋਵੇ, ਜਿੱਥੇ ਕੋਈ ਦੁੱਖ ਨਾ ਹੋਵੇ, ਤਕਲੀਫ ਨਾ ਹੋਵੇ, ਜਿੱਥੇ ਕੋਈ ਉੱਚਾ ਨਾ ਹੋਵੇ, ਕੋਈ ਨੀਵਾਂ ਨਾ ਹੋਵੇ, ਜਿੱਥੇ ਕੋਈ ਡਰਦਾ ਨਾ ਹੋਵੇ, ਕੋਈ ਡਰਾਉਂਦਾ ਨਾ ਹੋਵੇ। ਸੰਵਿਧਾਨ ਦੀਆਂ ਸਾਰੀਆਂ ਮੱਦਾਂ ਜਿਹੜੀਆਂ ਆ, ਉਹ ਬੇਗਮਪੁਰਾ ਸ਼ਬਦ ਦੇ ਵਿੱਚ ਹੈ। ਜੋ ਸਾਡਾ ਦੇਸ਼ ਦਾ ਸੰਵਿਧਾਨ ਕਹਿ ਰਿਹਾ, ਜੋ ਗੁਰੂ ਰਵਿਦਾਸ ਜੀ ਛੇ ਸੌ ਸਾਲ ਪਹਿਲਾਂ ਕਹਿ ਕੇ ਗਏ ਕਿ ਇਦਾਂ ਦਾ ਰਾਜ ਭਾਗ ਚਾਹੀਦਾ ਹੈ ਜਿੱਥੇ ਸਾਰੇ ਬਰਾਬਰ ਹੋਣ, ਉਹਨੂੰ ਕਾਨੂੰਨੀ ਰੂਪ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਇਸ ਦੇਸ਼ ਦੇ ਸੰਵਿਧਾਨ ਦੇ ਵਿੱਚ ਕਾਨੂੰਨੀ ਰੂਪ। ਗੁਰੂ ਰਵਿਦਾਸ ਜੀ ਆਖਰੀ ਪੰਕਤੀਆਂ ਦੇ ਵਿੱਚ, ਉਸ ਸ਼ਬਦ ਦੇ ਆਖਰੀ ਪੰਕਤੀਆਂ ਦੇ ਵਿੱਚ ਗੁਰੂ ਰਵਿਦਾਸ ਜੀ ਕੀ ਉਚਾਰਨ ਕਰਦੇ ਹੈ ਕਿ ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸਹਿਰੀ ਸੋ ਮੀਤ ਹਮਾਰਾ। ਸਿੱਧੀ ਗੱਲ ਕਹੀ ਹੈ ਕਿ ਜਿਹੜਾ ਮੇਰੇ ਵਿਚਾਰਾਂ ਨਾਲ ਸਹਿਮਤ ਹੈ, ਉਹ ਮੇਰਾ ਮਿੱਤਰ ਹੈ, ਦੂਸਰਾ ਨਹੀਂ। ਜੋ ਹਮ ਸਹਿਰੀ ਕਿ ਮਤਲਬ ਜਿਹੜਾ ਇਸ ਸ਼ਹਿਰ ਦਾ, ਜਿਸ ਸ਼ਹਿਰ ਦੀ ਕਲਪਨਾ, ਜਿਸ ਰਾਜ ਭਾਗ ਦੀ ਕਲਪਨਾ ਗੁਰੂ ਰਵਿਦਾਸ ਜੀ ਕਰ ਰਹੇ ਆ, ਜਿਹੜਾ ਇਹਦਾ ਹਮਾਇਤੀ ਹੈ, ਉਹ ਮੇਰਾ ਮਿੱਤਰ ਹੈ। ਜੋ ਹਮ ਸਹਿਰੀ ਸੋ ਮੀਤ ਹਮਾਰਾ। ਲੇਕਿਨ ਆਪਾਂ ਇਸ ਚੀਜ਼ ਨੂੰ ਢੋਲਕੀਆਂ ਛੈਣਿਆਂ ਦੇ ਵਿੱਚ ਜ਼ਿਆਦਾ ਪਸੰਦ ਕਰਦੇ ਹਾਂ। ਗੁਰੂ ਰਵਿਦਾਸ ਜੀ ਨੇ ਬਾਣੀ ਦੇ ਵਿੱਚ ਇਹ ਗੱਲ ਕਿਉਂ ਕਹੀ ਕਿ ਸਤ ਸੰਗਤ ਮਿਲ ਰਹੀਐ ਮਾਧੋ, ਜੈਸੇ ਮਤ ਮਖੀਰਾ? ਉਹਨਾਂ ਨੇ ਆ ਦੋ ਲਾਈਨਾਂ ਦੇ ਵਿੱਚ ਐਡੀ ਵੱਡੀ ਐਗਜ਼ਾਮਪਲ ਦੇ ਦਿੱਤੀ, ਐਡੀ ਵੱਡੀ ਉਦਾਹਰਣ ਦੇ ਦਿੱਤੀ। ਉਹਨਾਂ ਨੇ ਇਹ ਗੱਲ ਕਹਿਤੀ ਕਿ ਸਾਨੂੰ ਇਦਾਂ ਇਕੱਠਿਆਂ ਹੋ ਕੇ ਰਹਿਣਾ ਚਾਹੀਦਾ ਹੈ ਜਿੱਦਾਂ ਮਧੂ ਦੀਆਂ ਮੱਖੀਆਂ ਦਾ ਛੱਤਾ ਹੁੰਦਾ। ਔਰ ਮਧੂ ਦੀਆਂ ਮੱਖੀਆਂ ਦੇ ਛੱਤੇ ਦੀ ਖਾਸੀਅਤ ਕੀ ਹੈ? ਗੁਰੂ ਰਵਿਦਾਸ ਜੀ ਨੇ ਮਧੂ ਦੀਆਂ ਮੱਖੀਆਂ ਦੇ ਛੱਤੇ ਦੀ ਉਦਾਹਰਣ ਹੀ ਕਿਉਂ ਦਿੱਤੀ? ਇਕੱਠਾ ਤਾਂ ਭੇਡਾਂ ਤੇ ਬੱਕਰੀਆਂ ਦਾ ਝੁੰਡ ਵੀ ਹੁੰਦਾ, ਇਕੱਠਾ ਤੇ ਮੱਝਾਂ ਤੇ ਗਾਵਾਂ ਦਾ ਝੁੰਡ ਵੀ ਹੁੰਦਾ, ਲੇਕਿਨ ਮਧੂ ਦੀਆਂ ਮੱਖੀਆਂ ਦੇ ਛੱਤੇ ਦੇ ਵਿੱਚ ਅੰਤਰ ਕੀ ਹੈ ਕਿ ਮੱਝਾਂ ਤੇ ਗਾਵਾਂ ਦੇ ਉੱਤੇ ਅਗਰ ਕੋਈ ਹਮਲਾ ਕਰੇਗਾ, ਕੋਈ ਇੱਧਰ ਭੱਜੂ, ਕੋਈ ਇੱਧਰ ਭੱਜੂ, ਕੋਈ ਪਿੱਛੇ ਭੱਜੂਗੀ। ਭੇਡਾਂ ਤੇ ਬੱਕਰੀਆਂ ਦੇ ਝੁੰਡ ਤੇ ਅਗਰ ਕੋਈ ਹਮਲਾ ਕਰੂਗਾ, ਕੋਈ ਸੱਜੇ ਜਾਊ, ਕੋਈ ਖੱਬੇ ਜਾਊ, ਕੋਈ ਪਿੱਛੇ ਚਲੀ ਜਾਊ। ਲੇਕਿਨ ਮਧੂ ਦੀਆਂ ਮੱਖੀਆਂ ਦੇ ਵਿੱਚ ਇੱਕ ਕੁਆਲਿਟੀ ਹੈ ਕਿ ਅਗਰ ਉਹਦੇ ਉੱਤੇ ਕੋਈ ਅਟੈਕ ਕਰੇਗਾ ਤਾਂ ਆਪਣੇ ਦੁਸ਼ਮਣ ਤੇ ਪਲਟਵਾਰ ਵੀ ਇਕੱਠੀਆਂ ਹੀ ਕਰਦੀਆਂ। ਆਪਾਂ ਛੋਟੇ ਛੋਟੇ ਹੁੰਦੇ ਸੀ, ਹੁਣ ਤਾਂ ਵੱਡੇ ਦਰਖਤ ਹੈ ਨਹੀਂ। ਕਿਉਂ ਮੱਧਨ ਸਾਹਿਬ? ਹੁਣ ਤਾਂ ਵੱਡੇ ਦਰਖਤ ਹੈ ਨਹੀਂ। ਪਹਿਲਾਂ ਪਿੰਡਾਂ ਦੇ ਵਿੱਚ ਪਿੱਪਲ ਬੋਹੜ ਲੱਗੇ, ਉਹਨਾਂ ਦੇ ਉੱਤੇ ਮਖੀਰ ਲੱਗਾ ਹੁੰਦਾ ਸੀ, ਉਹ ਛੱਤੇ ਲੱਗੇ ਹੁੰਦੇ ਸੀ। ਤੇ ਸਾਡੀਆਂ ਬੀਬੀਆਂ ਸਾਨੂੰ ਕਹਿੰਦੀਆਂ ਹੁੰਦੀਆਂ ਸੀ, ਪੁੱਤ ਉਹਦੇ ਵੱਲ ਨੂੰ ਉਂਗਲੀ ਨਾ ਕਰੀਂ, ਪਿੱਛੇ ਪੈ ਜਾਂਦਾ ਹੁੰਦਾ। ਇਹ ਤਾਂ ਕਹਿੰਦੇ ਸੀ ਵੀ ਉਂਗਲੀ ਨਾ ਕਰੀਂ। ਇਹ ਉਹਦੀ ਕੁਆਲਿਟੀ ਸੀ। ਤੇ ਗੁਰੂ ਰਵਿਦਾਸ ਜੀ ਨੇ ਉਹਨਾਂ ਮਧੂ ਦੀਆਂ ਮੱਖੀਆਂ ਦੇ ਛੱਤੇ ਦੀ ਉਦਾਹਰਣ ਸਾਨੂੰ ਦਿੱਤੀ ਕਿ ਇਦਾਂ ਇਕੱਠੇ ਹੋ ਕੇ ਰਹੋ ਕਿ ਜਦੋਂ ਤੁਹਾਡੇ ਤੇ ਕੋਈ ਅਟੈਕ ਕਰੇ ਤਾਂ ਫਿਰ ਉਹਦੇ ਤੇ ਪਲਟਵਾਰ ਵੀ ਇਕੱਠਿਆਂ ਹੋ ਕੇ ਕਰਦੇ ਹੋ। ਲੇਕਿਨ ਆਪਾਂ ਉਸ ਗੱਲ ਨੂੰ ਵੀ ਜਿਹੜਾ ਆ ਉਹ ਨਹੀਂ ਸਮਝ ਸਕਦੇ। ਗੁਰੂ ਰਵਿਦਾਸ ਜੀ ਨੇ ਇੱਕ ਸ਼ਬਦ ਆਉਂਦਾ ਹੈ ਬਾਣੀ ਦੇ ਵਿੱਚ, ਗੁਰੂ ਰਵਿਦਾਸ ਜੀ ਬਾਣੀ ਵਿੱਚ ਇੱਕ ਸ਼ਬਦ ਉਚਾਰਨ ਕਰਦੇ ਆ ਕਿ ਮਿਰਗ ਮੀਨ ਭਰਿੰਗ ਪਤੰਗ ਕੌਂਚਰ ਏਕ ਦੂਖ ਵਿਨਾਸ਼। ਇਹਦਾ ਕੀ ਮਤਲਬ ਹੈ? ਪੰਜ ਜੰਤੂਆਂ ਦੇ ਨਾਮ ਗੁਰੂ ਰਵਿਦਾਸ ਜੀ ਨੇ ਬਾਣੀ ਵਿੱਚ ਲਏ ਆ। ਮਿਰਗ ਕਹਿੰਦੇ ਆ ਹਿਰਨ ਨੂੰ, ਮੀਨ ਕਹਿੰਦੇ ਆ ਮੱਛੀ ਨੂੰ, ਭਰਿੰਗ ਕਹਿੰਦੇ ਆ ਭੰਵਰੇ ਨੂੰ, ਪਤੰਗਾ ਕਹਿੰਦੇ ਆ ਭਵੱਕੜ ਨੂੰ, ਤੇ ਕੁੰਚਰ ਕਹਿੰਦੇ ਹਾਥੀ ਨੂੰ। ਪੰਜ ਜੰਤੂਆਂ ਦੇ ਨਾਮ ਗੁਰੂ ਰਵਿਦਾਸ ਜੀ ਬਾਣੀ ਵਿੱਚ ਲੈਂਦੇ ਆ ਕਿ ਮਿਰਗ ਮੀਨ ਭਰਿੰਗ ਪਤੰਗ ਕੌਂਚਰ ਏਕ ਦੂਖ ਵਿਨਾਸ਼। ਔਰ ਕੀ ਕਹਿ ਰਹੇ ਆ ਕਿ ਇਹ ਜਿਹੜੇ ਪੰਜ ਜੰਤੂ ਆ, ਇਹਨਾਂ ਦੇ ਵਿੱਚ ਇੱਕ ਕਮੀ ਸੀ ਜਿਹਦੇ ਕਰਕੇ ਇਹਨਾਂ ਦਾ ਵਿਨਾਸ਼ ਹੋ ਗਿਆ। ਇੱਕ ਕਮੀ ਕਿਹੜੀ ਸੀ? ਇੱਕ ਕਮੀ ਕਿਹੜੀ ਸੀ? ਹਿਰਨ ਦੇ ਵਿੱਚ ਇੱਕ ਕਮੀ ਹੈ, ਹਿਰਨ ਨੂੰ ਹੈ ਕੰਨ ਰਸ। ਜਦੋਂ ਸ਼ਿਕਾਰੀ ਹਿਰਨ ਦਾ ਸ਼ਿਕਾਰ ਕਰਦਾ ਤਾਂ ਇੱਕ ਖਾਸ ਤਰ੍ਹਾਂ ਦਾ ਸਾਜ਼ ਵਜਾਉਂਦਾ, ਤੇ ਜਦੋਂ ਉਸ ਸਾਜ਼ ਦੀ ਆਵਾਜ਼ ਹਿਰਨ ਦੇ ਕੰਨਾਂ ਦੇ ਵਿੱਚ ਪੈਂਦੀ ਹੈ ਤਾਂ ਉਧਰ ਨੂੰ ਅਟਰੈਕਟ ਹੁੰਦਾ, ਉਧਰਲੇ ਪਾਸੇ ਨੂੰ ਜਾਂਦਾ ਹੈ ਤੇ ਸ਼ਿਕਾਰੀ ਦੇ ਜਾਲ ਵਿੱਚ ਫਸ ਜਾਂਦਾ, ਸ਼ਿਕਾਰੀ ਉਹਦਾ ਸ਼ਿਕਾਰ ਕਰ ਲੈਂਦਾ। ਜਿਹੜੀ ਮੱਛੀ ਹੈ ਉਹਨੂੰ ਜੀਭ ਰਸ ਹੈ। ਜਦੋਂ ਸ਼ਿਕਾਰੀ ਮੱਛੀ ਦਾ ਸ਼ਿਕਾਰ ਕਰਦਾ, ਤੁਸੀਂ ਅਕਸਰ ਦੇਖਿਆ ਹੋਣਾ, ਉਹ ਕੁੰਡੀ ਸੁੱਟਦੇ ਆ ਪਾਣੀ ਦੇ ਵਿੱਚ, ਉਹਦੇ ਮੂਹਰੇ ਆਟਾ ਜਾਂ ਮਾਸ ਦਾ ਟੁਕੜਾ ਲਾ ਕੇ ਵਿੱਚ ਸੁੱਟ ਦਿੰਦੇ ਪਾਣੀ ਦੇ। ਔਰ ਜਦੋਂ ਮੱਛੀ ਉਸ ਕੁੰਡੀ ਨੂੰ ਦੇਖਦੀ ਹੈ, ਉਹਨੂੰ ਪਤਾ ਹੁੰਦਾ ਵੀ ਕੁੰਡੀ ਹੈਗੀ ਹੈ, ਲੇਕਿਨ ਉਹਦੇ ਨਾਲ ਉਹਨੂੰ ਸਿਰਫ ਇਹ ਹੀ ਦਿਸਦਾ ਹੁੰਦਾ ਵੀ ਇਹਦੇ ਨਾਲ ਮਾਸ ਦਾ ਟੁਕੜਾ ਆ ਜਾਂ ਆਟਾ ਆ ਲੱਗਾ ਹੋਇਆ। ਉਹ ਦੇਖਣ ਦੇ ਬਾਵਜੂਦ ਰਹਿ ਨਹੀਂ ਹੁੰਦਾ, ਤਾਂ ਉਹਨੂੰ ਜਾ ਕੇ ਮੂੰਹ ਮਾਰਦੀ ਹੈ, ਤਾਂ ਸ਼ਿਕਾਰੀ ਦਾ ਸ਼ਿਕਾਰ ਹੋ ਜਾਂਦੀ ਹੈ।
ਭਰਿੰਗ ਭੰਵਰਾ, ਉਹਨੂੰ ਨੱਕ ਰਸ ਹੈ। ਜਦੋਂ ਫੁੱਲ ਖਿੜਦੇ ਆ, ਉਹ ਚੋਂ ਸੁਗੰਧੀ ਨਿਕਲਦੀ ਹੈ ਤੇ ਭੰਵਰਾ ਉਧਰ ਨੂੰ ਅਟਰੈਕਟ ਹੁੰਦਾ, ਜਾ ਕੇ ਫੁੱਲ ਦੇ ਉੱਪਰ ਬੈਠ ਜਾਂਦਾ। ਉਹ ਇਹ ਦੇਖਦਾ ਵੀ ਇਹ ਖੁਸ਼ਬੂ ਆ ਕਿੱਥੋਂ ਰਹੀ ਹੈ, ਉਹਦੇ ਵਿੱਚ ਵੜਦਾ, ਹੋਰ ਵੜਦਾ, ਹੋਰ ਵੜਦਾ ਤੇ ਇੰਨਾ ਵਿੱਚ ਵੜ ਜਾਂਦਾ ਕਿ ਫੁੱਲ ਉਹਦੇ ਵਿੱਚ ਹੀ ਘੁੱਟ ਹੋ ਜਾਂਦਾ, ਉੱਥੇ ਹੀ ਖਤਮ ਹੋ ਜਾਂਦਾ। ਪਤੰਗਾ ਜਿਹੜਾ ਹੈ, ਉਹਨੂੰ ਅੱਖ ਰਸ ਹੈ। ਆਪਾਂ ਅਕਸਰ ਦੇਖਿਆ, ਆ ਬਰਸਾਤਾਂ ਤੋਂ ਬਾਅਦ ਨਿਕਲਦੇ ਨਾ ਭਵੱਕੜ, ਆਪਾਂ ਦੇਖਿਆ ਲਾਈਟ ਜਗਦੀ ਹੋਵੇ, ਵਿਗਾੜ ਕੁਛ ਨਹੀਂ ਸਕਦੇ ਉਹਦਾ, ਉਹਦੇ ਵਿੱਚ ਵੱਜ ਵੱਜ ਕੇ ਵੱਜ ਵੱਜ ਕੇ ਆਪਣਾ ਆਪ ਖਤਮ ਕਰ ਦਿੰਦਾ ਲਾਈਟ ਦੇ ਵਿੱਚ ਵੱਜ ਵੱਜ ਕੇ। ਤੇ ਜਿਹੜਾ ਹਾਥੀ ਹੈ, ਉਹਨੂੰ ਕਾਮ ਰਸ ਹੈ। ਜਦੋਂ ਸ਼ਿਕਾਰੀ ਹਾਥੀ ਦਾ ਸ਼ਿਕਾਰ ਕਰਦਾ, ਇੱਕ ਨਕਲੀ ਹਥਣੀ ਬਣਾ ਕੇ ਖੜੀ ਕਰ ਦਿੰਦੇ, ਉਹਦੇ ਦੋਨੇ ਪਾਸੇ ਟੋਏ ਪੱਟ ਦਿੰਦੇ ਆ, ਉਹਦੇ ਉੱਤੇ ਝਾੜ ਝੀਂਡੇ ਰੱਖ ਦਿੰਦੇ ਆ। ਹਾਥੀ ਉਹ ਨਕਲੀ ਹਥਣੀ ਵੱਲ ਨੂੰ ਅਟਰੈਕਟ ਹੁੰਦਾ, ਉਧਰ ਨੂੰ ਜਦੋਂ ਜਾਣ ਲੱਗਦਾ, ਉਹ ਤੱਕ ਪਹੁੰਚਣ ਤੋਂ ਪਹਿਲਾਂ ਟੋਏ 'ਚ ਡਿੱਗ ਜਾਂਦਾ ਤੇ ਸ਼ਿਕਾਰੀ ਉਹਦਾ ਸ਼ਿਕਾਰ ਕਰ ਲੈਂਦਾ। ਔਰ ਗੁਰੂ ਰਵਿਦਾਸ ਜੀ ਨੇ ਨਾ ਪੰਜ ਜੰਤੂਆਂ ਦੇ ਨਾਮ ਬਾਣੀ ਵਿੱਚ ਲਏ ਕਿ ਮ੍ਰਿਗ ਮੀਨ ਭਰਿੰਗ ਪਤੰਗ ਕੌਂਚਰ ਏਕ ਦੂਖ ਵਿਨਾਸ਼, ਕਿ ਇਹਨਾਂ ਪੰਜ ਜੰਤੂਆਂ ਦੇ ਵਿੱਚ ਇੱਕ ਕਮੀ ਸੀ ਜਿਹਦੇ ਕਰਕੇ ਇਹਨਾਂ ਦਾ ਵਿਨਾਸ਼ ਹੋ ਗਿਆ। ਲੇਕਿਨ ਅਗਲੀਆਂ ਪੰਕਤੀਆਂ ਦੇ ਵਿੱਚ ਕੀ ਲਿਖ ਰਹੇ ਆ? ਕਹਿੰਦੇ ਪਾਂਚ ਦੂਖ ਅਸਾਧ ਜਾ ਮਾਹੇ ਤਾਂ ਕੀ ਕੇਤਕ ਆਸ। ਉਹ ਕਹਿੰਦੇ ਮੈਨੂੰ ਚਿੰਤਾ ਇਸ ਗੱਲ ਦੀ ਹੈ, ਉਹ ਜਿਨ੍ਹਾਂ 'ਚ ਇੱਕ ਕਮੀ ਸੀ ਉਹਨਾਂ ਦਾ ਵਿਨਾਸ਼ ਹੋ ਗਿਆ, ਇਹਨਾਂ ਵਿੱਚ ਪੰਜ ਕਮੀਆਂ ਆਈਆਂ, ਇਹਨਾਂ 'ਚ ਪੰਜੇ ਕਮੀਆਂ ਆ, ਇਹਨਾਂ ਦਾ ਕੀ ਬਣੂਗਾ? ਜਿਹ 'ਚ ਇੱਕ ਕਮੀ ਸੀ ਉਹਦਾ ਵਿਨਾਸ਼ ਹੋ ਗਿਆ, ਜਿਨ੍ਹਾਂ 'ਚ ਪੰਜ ਕਮੀਆਂ ਉਹਨਾਂ ਦਾ ਕੀ ਬਣੂਗਾ? ਲੇਕਿਨ ਅਗਲੀਆਂ ਪੰਕਤੀਆਂ ਦੇ ਵਿੱਚ ਇਸ ਚੀਜ਼ ਦਾ ਹੱਲ ਦੱਸਦੇ ਆ। ਕੀ ਕਹਿ ਰਹੇ ਆ? ਕਹਿੰਦੇ ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ, ਕਿ ਅਗਿਆਨਤਾ ਦੇ ਕਰਕੇ, ਨਾ ਜਾਣਕਾਰੀ ਹੋਣ ਦੇ ਕਰਕੇ ਇਹਨਾਂ ਦਾ ਗਿਆਨ ਦਾ ਦੀਵਾ ਜਿਹੜਾ ਆ ਉਹ ਬੁਝ ਗਿਆ, ਮਲੀਨ ਹੋ ਗਿਆ, ਸਿਰਫ ਅਗਿਆਨਤਾ ਦੇ। ਔਰ ਇਹ ਗੱਲ ਜਿਹੜੀ ਹੈ, ਇਹ ਗੱਲ ਉਹਨਾਂ ਨੂੰ ਕਿਉਂ ਕਹਿਣੀ ਪਈ? ਇਹ ਗੱਲ ਉਹਨਾਂ ਨੇ ਕਿਉਂ ਕਹੀ ਛੇ ਸੌ ਸਾਲ ਪਹਿਲਾਂ? ਸਮਝਣ ਦੀ ਜ਼ਰੂਰਤ ਹੈ। ਗੁਰੂ ਰਵਿਦਾਸ ਜੀ ਦੇ ਇੱਕ ਇੱਕ ਲਫ਼ਜ਼, ਇੱਕ ਇੱਕ ਬੋਲ ਜਿੰਨਾ ਉਹਨਾਂ ਨੇ ਬਾਣੀ ਵਿੱਚ ਉਚਾਰਨ ਕੀਤਾ ਹੈ, ਜੇ ਆਪਾਂ ਉਹ ਸਾਰੀ ਚੀਜ਼ ਨੂੰ ਆਪਾਂ ਅੱਛੇ ਤਰੀਕੇ ਦੇ ਨਾਲ ਪੜ੍ਹੀਏ ਤਾਂ ਇੱਕ ਗੱਲ ਜਿਹੜੀ ਹੈ ਉਹ ਸਾਹਮਣੇ ਆਉਂਦੀ ਹੈ ਕਿ ਗੁਰੂ ਰਵਿਦਾਸ ਜੀ ਜਿਨ੍ਹਾਂ ਨੂੰ ਉਸ ਵੇਲੇ ਮੌਕੇ ਦੇ ਹਾਕਮਾਂ ਨੇ, ਉਹਨਾਂ ਨੇ ਕਿਤੇ ਉਹਨਾਂ ਨੂੰ ਥ੍ਰੈਟ ਨਹੀਂ ਭੇਜੇ, ਕਿਤੇ ਧਮਕੀਆਂ ਨਹੀਂ ਬਣੀਆਂ। ਜੇ ਉਹ ਨਹੀਂ ਮੰਨੇ ਤਾਂ ਉਹਨਾਂ ਨੂੰ ਕਿਤੇ ਖਰੀਦਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਪਰ ਸਾਨੂੰ ਕੀ ਕਹਾਣੀਆਂ ਬਣਾ ਬਣਾ ਦੱਸੀ ਜਾਂਦੇ ਆ, ਕੀ ਕਹੀ ਜਾਂਦੇ ਆ ਸਾਖੀਆਂ ਬਣਾ ਬਣਾ ਕੇ ਕਿ ਸਾਧੂ ਆਏ ਸੀ, ਗੁਰੂ ਰਵਿਦਾਸ ਜੀ ਨੂੰ ਕਹਿ ਗਏ, ਆ ਲੈ ਫੜ ਪਰਸ, ਆ ਪਾਰਸ ਲੈ ਲਾ, ਹੈਂ, ਤੇਰੀ ਜਿਹੜੀ ਦਸ਼ਾ ਬਦਲ ਜਾਊਗੀ। ਤੇ ਕਹਿੰਦੇ ਗੁਰੂ ਰਵਿਦਾਸ ਜੀ ਨੇ ਉਹ ਪਾਰਸ ਕਹਿੰਦੇ ਇੱਥੇ ਕਿਤੇ ਰੱਖ ਜਾਓ, ਇੱਥੇ ਰੱਖ ਜਾਓ। ਉਹ ਕਹਿੰਦੇ ਉਹ ਜਿਹੜੀ ਝੌਂਪੜੀ ਬਣੀ ਸੀ ਉਹਦੇ ਛੱਤ 'ਚ ਰੱਖ ਗਏ। ਫੇਰ ਕਿਤੇ ਘੁੰਮਦੇ ਆਏ, ਦੇਖਿਆ ਵੀ ਇਹ ਤਾਂ ਉਹੀ ਝੌਂਪੜੀ 'ਚ ਬੈਠੇ ਆ। ਏਦਾਂ ਦੀਆਂ ਸਾਖੀਆਂ ਨਹੀਂ। ਗੁਰੂ ਰਵਿਦਾਸ ਜੀ ਨੂੰ ਉਹ ਪਾਰਸ ਨਹੀਂ, ਉਹ ਗੁਰੂ ਰਵਿਦਾਸ ਜੀ ਨੂੰ ਉਹ ਲਾਲਚ ਦੇਣ ਆਏ ਸੀ ਕਿ ਤੂੰ ਇਸ ਸਮਾਜ ਦੀ ਗੱਲ ਕਰਨੀ ਬੰਦ ਕਰ ਦੇ, ਇਸ ਸਮਾਜ ਦੇ ਵਾਸਤੇ ਹਾਅ ਦਾ ਨਾਰਾ ਮਾਰਨਾ ਬੰਦ ਕਰ ਦੇ, ਆਹ ਲੈ ਫੜ ਆਪਣੀ ਜੂਨ ਸੁਧਾਰ ਲਾ, ਤੈਂ ਇਹਨਾਂ ਤੋਂ ਕੀ ਲੈਣਾ। ਔਰ ਗੁਰੂ ਰਵਿਦਾਸ ਜੀ ਨੇ ਇਦਾਂ ਨਹੀਂ ਕਿਹਾ ਵੀ ਇੱਥੇ ਰੱਖ ਦੇ, ਉਹਨਾਂ ਨੇ ਉਸ ਲਾਲਚ ਨੂੰ ਛੇ ਸੌ ਸਾਲ ਪਹਿਲਾਂ ਲੱਤ ਮਾਰ ਦਿੱਤੀ ਕਿ ਨਹੀਂ, ਆਹ ਜਿਹੜਾ ਸਮਾਜ ਹੈ, ਆਹ ਦੱਬਿਆ ਕੁਚਲਿਆ ਲਤਾੜਿਆ ਹੋਇਆ ਸਮਾਜ, ਹਜ਼ਾਰਾਂ ਸਾਲ ਦੀ ਗੁਲਾਮੀ, ਇਹਦੀਆਂ ਜ਼ੰਜੀਰਾਂ ਜਿਹੜੀਆਂ ਆ ਇਹ ਤੋੜਨੀ। ਗੁਰੂ ਰਵਿਦਾਸ ਜੀ ਦਾ ਸੰਘਰਸ਼ ਜਿਹੜਾ ਆ ਉਹ ਇਹ ਹੈ। ਗੁਰੂ ਰਵਿਦਾਸ ਜੀ ਨੇ ਆਪਣਾ ਪੂਰਾ ਜੀਵਨ, ਇੱਕ ਸੌ ਇਕਵੰਜਾ ਸਾਲ ਗੁਰੂ ਰਵਿਦਾਸ ਜੀ ਦਾ ਜੀਵਨ ਇੱਕ ਸੌ ਇਕਵੰਜਾ ਸਾਲ ਦਾ, ਔਰ ਇੱਕ ਸੌ ਇਕਵੰਜਾ ਸਾਲਾਂ ਦੇ ਵਿੱਚ ਆਪਾਂ ਅੱਜ ਕਹਿੰਦੇ ਹਾਂ ਕਿ ਗੁਰੂ ਰਵਿਦਾਸ ਜੀ ਦੇ ਰਾਜੇ ਰਾਣੇ, ਪਤਾ ਨਹੀਂ ਬਵੰਜਾ ਰਾਜੇ ਕਹਿੰਦੇ ਆ ਬਈ ਉਹਨਾਂ ਦੇ ਸੇਵਕ ਹੋਏ ਆ। ਸਿਰਫ ਬਵੰਜਾ ਰਾਜੇ ਹੀ ਨਹੀਂ, ਸਿਰਫ ਬਵੰਜਾ ਰਾਜੇ ਹੀ ਨਹੀਂ, ਗੁਰੂ ਰਵਿਦਾਸ ਜੀ ਦੇ ਸੇਵਕ ਜਿਹੜੇ ਆ ਉਹ ਤਾਂ ਸਾਰੇ ਹੀ ਬਣ ਗਏ, ਉਹ ਤਾਂ ਸਾਰੇ ਹੀ ਬਣ ਗਏ, ਕਿਉਂਕਿ ਬਾਣੀ ਵਿੱਚ ਉਸ ਚੀਜ਼ ਦਾ ਹਵਾਲਾ ਮਿਲਦਾ। ਰਵਿਦਾਸ ਚਮਾਰ ਉਸਤਤ ਕਰੈ, ਹਰ ਕੀਰਤ ਨਿਮਖ ਇਕ ਗਾਏ, ਪਤਿਤ ਜਾਤ ਉੱਤਮ ਭਇਆ, ਚਾਰੇ ਵਰਨ ਪਏ ਪਗਾਏ। ਕਿ ਗੁਰੂ ਰਵਿਦਾਸ ਜੀ ਦੇ ਚਰਨਾਂ ਦੇ ਵਿੱਚ ਚਾਰੇ ਵਰਨ ਜਿਹੜੇ ਆ ਉਹ ਆ ਕੇ ਪੈ ਗਏ। ਜਦੋਂ ਚਾਰ ਵਰਨ, ਬ੍ਰਾਹਮਣ, ਖੱਤਰੀ, ਵੈਸ਼ ਤੇ ਸ਼ੂਦਰ, ਜਿਹੜੇ ਸ਼ੈਤਾਨ ਲੋਕਾਂ ਨੇ ਚਾਰ ਵਰਨ ਬਣਾਏ, ਮਨੁੱਖਤਾ ਨੂੰ ਚਾਰ ਭਾਗਾਂ ਦੇ ਵਿੱਚ ਵੰਡਿਆ, ਉਹ ਚਾਰੇ ਵਰਨ ਜਿਹੜੇ ਆ ਉਹ ਗੁਰੂ ਸਾਹਿਬ ਦੇ ਪੈਰੀਂ ਆ ਕੇ ਪੈ ਗਏ। ਗੁਰੂ ਸਾਹਿਬ ਜਗਤ ਗੁਰੂ ਹੈ, ਜਗਤ ਗੁਰੂ। ਇਸ ਕਰਕੇ ਮੈਂ ਇੱਕ ਬੇਨਤੀ ਕਰਦਾ ਕਿ ਆਪਾਂ ਗੁਰੂ ਸਾਹਿਬ ਦੇ ਨਾਮ ਦੇ ਉੱਤੇ ਇਹ ਸਮਾਗਮ ਕਰਵਾਉਂਦੇ ਹਾਂ।
ਸਮਾਗਮ ਕਰਵਾਉਣ ਦਾ ਇੱਕ ਮਕਸਦ ਹੋਣਾ ਚਾਹੀਦਾ ਹੈ, ਔਰ ਮਕਸਦ ਇਹ ਕਿ ਇੱਥੋਂ ਆਪਾਂ ਤਹਈਆ ਕਰਕੇ ਜਾਣਾ ਕਿ ਗੁਰੂ ਸਾਹਿਬ ਦੀ ਕਹੀ ਹੋਈ ਗੱਲ, ਮੈਂ ਨਹੀਂ ਕਹਿੰਦਾ ਚਾਲੀ ਸ਼ਬਦ ਤੁਸੀਂ ਰੱਟ ਲਓ। ਆਪਾਂ ਹੁਣ ਗੁਰਪੁਰਬ ਮਨਾ ਕੇ ਹਟੇ ਆ, ਹੁਣ ਮੇਰਾ ਖਿਆਲ ਉਹ ਢੋਲਕੀਆਂ ਛੈਣੇ ਆਪਾਂ ਅਗਲੇ ਗੁਰਪੁਰਬ ਤੇ ਚੱਕ ਲੈਣੇ ਜਦੋਂ ਅਗਲੇ ਸਾਲ ਆਉਣਾ। ਲੇਕਿਨ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਉਹ ਸ਼ਬਦਾਂ ਦੇ ਵਿੱਚ ਗੁਰੂ ਰਵਿਦਾਸ ਜੀ ਸਮਾਜ ਨੂੰ ਸੇਧ ਕੀ ਦੇ ਰਹੇ ਸੀ, ਉਸ ਚੀਜ਼ ਨੂੰ ਜ਼ਰੂਰ ਸਮਝਣਾ, ਉਸ ਚੀਜ਼ ਦੇ ਉੱਤੇ ਜ਼ਰੂਰ ਆਪਾਂ ਧਿਆਨ ਦੇਣਾ ਹੈ, ਤਾਂ ਕਿ ਸਾਨੂੰ ਇਹ ਪਤਾ ਲੱਗੇ ਉਹ ਸਾਡਾ ਮਹਾਨ ਰਹਿਬਰ, ਉਸ ਮਹਾਨ ਰਹਿਬਰ ਨੇ ਸਾਨੂੰ ਸੇਧ ਕੀ ਦਿੱਤੀ ਹੈ, ਉਸ ਮਹਾਨ ਰਹਿਬਰ ਨੇ ਸਾਡਾ ਮਾਰਗਦਰਸ਼ਨ ਕੀ ਕੀਤਾ, ਸਾਨੂੰ ਇਸ ਗੱਲ ਦਾ ਪਤਾ ਲੱਗੇ। ਨਹੀਂ ਤਾਂ ਆਪਾਂ ਰਚਨਾਵਾਂ, ਆਪਾਂ ਬਹੁਤ ਸਾਰੀਆਂ ਰਚਨਾਵਾਂ ਜਿਹੜੀਆਂ ਆ ਉਹ ਸੁਣਦੇ ਆ, ਆਪ ਵੀ ਗਾਉਂਦੇ ਆ, ਆਪ ਪੜ੍ਹ ਲੈਂਦੇ ਆ, ਲੇਕਿਨ ਗੁਰੂ ਰਵਿਦਾਸ ਜੀ ਨੇ ਸਾਨੂੰ ਦੋ ਚੀਜ਼ਾਂ ਤੋਂ ਪਰੇ ਕੀਤਾ ਹੈ, ਇੱਕ ਅੰਧ ਵਿਸ਼ਵਾਸ ਔਰ ਦੂਸਰਾ ਆ ਜਿਹੜਾ ਆਪਾਂ ਜੇ ਕਹਿ ਲਓ ਵੀ ਬਾਣੀ ਦੇ ਵਿੱਚ ਵੀ ਇਸ ਗੱਲ ਦਾ ਜ਼ਿਕਰ ਆਉਂਦਾ ਹੈ, ਜਿਹੜਾ ਮੂਰਤੀ ਪੂਜਾ ਹੈ। ਇਹਨਾਂ ਚੀਜ਼ਾਂ ਤੋਂ ਪਰੇ ਕੀਤਾ, ਕਿਉਂਕਿ ਗੁਰੂ ਰਵਿਦਾਸ ਜੀ ਦਾ ਇੱਕ ਸ਼ਬਦ ਆਉਂਦਾ ਹੈ ਬਾਣੀ ਦੇ ਵਿੱਚ, ਉਹਦੇ ਵਿੱਚ ਕੀ ਕਹਿ ਰਹੇ ਹੈ ਕਿ ਸਤਜੁਗ ਸਤ ਤ੍ਰੇਤਾ ਜੁਗੇ ਦੁਆਪਰ ਪੂਜਾ ਚਾਰ, ਤੀਨੋਂ ਜੁਗ ਤੀਨੋਂ ਦੜੇ ਕਲ ਕੇਵਲ ਨਾਮ ਆਧਾਰ। ਕੀ ਕਹਿ ਰਹੇ ਆ? ਕਹਿੰਦੇ ਪਹਿਲਾਂ ਸਤਜੁਗ ਆਇਆ, ਸਤਜੁਗ ਦੇ ਵਿੱਚ ਸ਼ੈਤਾਨ ਲੋਕਾਂ ਨੇ ਕਿਹਾ ਕਿ ਉਹਦਾ ਹੀ ਪਾਰ ਉਤਾਰਾ ਹੋਣਾ ਜਿਹੜਾ ਸੱਚ ਬੋਲੂਗਾ। ਸਤਜੁਗ ਸਤ ਤ੍ਰੇਤਾ ਯੁੱਗ, ਫਿਰ ਕਹਿੰਦੇ ਤ੍ਰੇਤਾ ਯੁੱਗ ਆ ਗਿਆ। ਜਦੋਂ ਤ੍ਰੇਤਾ ਆਇਆ ਫਿਰ ਕਹਿਣ ਲੱਗ ਪਏ ਵੀ ਉਹਦਾ ਪਾਰ ਉਤਾਰਾ ਹੋਣਾ ਜਿਹੜਾ ਵੱਡੇ ਵੱਡੇ ਜੱਗ ਕਰਾਊਗਾ। ਆਪਾਂ ਦੇਖਿਆ ਨਹੀਂ, ਉਹ ਕਹਿੰਦੇ ਸੁਆਹਾ ਐਦਾਂ ਕਰਦੇ ਹੁੰਦੇ, ਜੱਗ ਕਰਾਉਂਦੇ ਵੱਡੇ ਵੱਡੇ, ਉਹ ਤ੍ਰੇਤੇ 'ਚ ਹੁੰਦੇ ਸੀ। ਉਹ ਕਹਿੰਦੇ ਹੁਣ ਉਹਦਾ ਪਾਰ ਉਤਾਰਾ ਹੋਣਾ ਜਿਹੜਾ ਵੱਡੇ ਵੱਡੇ ਉਹਦੇ ਜੱਗ ਕਰਾਇਆ ਕਰੂਗਾ। ਫਿਰ ਕਹਿੰਦੇ ਦੁਆਪਰ ਆ ਗਿਆ। ਦੁਆਪਰ ਕੇ ਲੋਕ ਕਹਿਣ ਲੱਗ ਪਏ ਕਿ ਹੁਣ ਉਹਦਾ ਪਾਰ ਉਤਾਰਾ ਹੋਣਾ ਜਿਹੜਾ ਮੂਰਤੀ ਪੂਜਾ ਕਰੂਗਾ। ਦੁਆਪਰ ਪੂਜਾ ਚਾਰ। ਉਹ ਕਹਿੰਦੇ ਤਿੰਨੋਂ ਹੀ ਯੁੱਗ ਆਏ, ਸਾਡੇ ਬਜ਼ੁਰਗਾਂ ਨੇ ਤਿੰਨੋਂ ਹੀ ਕੰਮ ਕੀਤੇ, ਹੁਣ ਕਲਯੁੱਗ ਆ ਗਿਆ। ਕਹਿੰਦੇ ਹੁਣ ਕਹਿਣ ਲੱਗ ਪਿਆ ਇਹਦੇ ਵਿੱਚ ਉਹਦਾ ਹੀ ਪਾਰ ਉਤਾਰਾ ਹੋਣਾ ਜਿਹੜਾ ਨਾਮ ਜਪੂਗਾ। ਕਲ ਕੇਵਲ ਨਾਮ ਆਧਾਰ।
ਉਹ ਕਹਿੰਦੇ ਹੁਣ ਉਹਦਾ ਪਾਰ ਉਤਾਰਾ ਹੋਣਾ ਜਿਹੜਾ ਨਾਮ ਜਪੂਗਾ। ਲੇਕਿਨ ਅਗਲੀਆਂ ਪੰਕਤੀਆਂ ਦੇ ਵਿੱਚ ਇੱਕ ਗੱਲ ਹੋਰ ਕਹਿ ਗਏ। ਉਹ ਕੀ ਕਹਿ ਕੇ ਗਏ ਆ? ਸਾਨੂੰ ਇੱਥੋਂ ਤੱਕ ਦੱਸਿਆ ਜਾਂਦਾ ਵੀ ਗੁਰੂ ਰਵਿਦਾਸ ਜੀ ਇਹ ਗੱਲ ਕਹਿ ਗਏ ਵੀ ਕਲਯੁਗ ਦੇ ਵਿੱਚ ਤੁਹਾਡਾ ਪਾਰ ਉਤਾਰਾ ਤਦ ਹੋਣਾ ਜੇ ਤੁਸੀਂ ਨਾਮ ਜਪਿਆ। ਲੇਕਿਨ ਅਗਲੀਆਂ ਪੰਕਤੀਆਂ ਜੋ ਇਹ ਕਹਿ ਕੇ ਗਏ ਆ, ਉਹ ਕਹਿੰਦੇ ਪਾਰ ਕੈਸੇ ਪਾਈਬੋ ਰੇ, ਮੋਹ ਕੋ ਨਾ ਕੋਈ ਸਮਝਾਏ। ਉਹ ਕਹਿੰਦੇ ਆ ਜਿਹੜੀ ਸਮਾਜ ਦੀ ਬੇੜੀ ਡੁੱਬਦੀ ਜਾ ਰਹੀ ਆ, ਇਹ ਪਾਰ ਕਿੱਦਾਂ ਲੰਘੂਗੀ, ਇਹ ਕੋਈ ਦੱਸੇ ਹੀ ਨਹੀਂ ਰਿਹਾ। ਪਾਰ ਕੈਸੇ ਪਾਈਬੋ ਰੇ, ਮੋਹ ਕੋ ਨਾ ਕੋਈ ਸਮਝਾਏ, ਅਗਲੀਆਂ ਪੰਕਤੀਆਂ ਆ, ਅਗਲੀ ਲਾਈਨ ਆ ਵੀ ਜਿਹੜੀ ਸਮਾਜ ਦੀ ਬੇੜੀ ਡੁੱਬਦੀ ਜਾ ਰਹੀ ਹੈ, ਇਹ ਕਿੱਦਾਂ ਪਾਰ ਲੰਘੂਗੀ, ਇਹ ਨਹੀਂ ਕੋਈ ਦੱਸ ਰਿਹਾ। ਇਸ ਕਰਕੇ ਇਹ ਗੱਲ ਸਮਝਣ ਦੀ ਗੱਲ ਹੈ। ਤੋ ਮੈਂ ਅੱਜ ਦੇ ਇਸ ਮੌਕੇ ਦੇ ਉੱਤੇ, ਕਿਉਂਕਿ ਜਦੋਂ ਆਪਾਂ ਗੁਰੂ ਰਵਿਦਾਸ ਜੀ ਦੇ ਇੱਕ ਸ਼ਬਦ ਨੂੰ ਵੀ ਆਪਾਂ ਉਹਨੂੰ ਉਹਦੀ ਵਿਆਖਿਆ ਕਰਨ ਲੱਗੇ ਨਾ, ਕਿਉਂਕਿ ਮੈਂ ਐਡਾ ਗੁਣੀ ਗਿਆਨੀ ਨਹੀਂ ਹੈਗਾ, ਲੇਕਿਨ ਜਿੰਨੀ ਕੁ ਸਮਝ ਹੈ, ਜੇ ਉਹਦੇ ਮੁਤਾਬਕ ਵੀ ਗੱਲ ਕਰਨ ਲੱਗੇ ਤਾਂ ਭਾਵੇਂ ਸਾਰੀ ਰਾਤ ਲੱਗੇ ਰਹੋ। ਸਮੁੰਦਰ ਹੈ ਬਾਣੀ, ਇੱਕ ਸਮੁੰਦਰ ਹੈ। ਇਹ ਸਮੁੰਦਰ ਦੇ ਵਿੱਚੋਂ ਬਹੁਤ ਕੁਝ ਨਿਕਲਣਾ ਹੈ, ਲੇਕਿਨ ਜੇ ਆਪਾਂ ਕੱਢਣ ਵਾਲੇ ਹੋਈਏ, ਸਮੁੰਦਰ ਹੈ। ਤਾਂ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਗੁਰੂ ਰਵਿਦਾਸ ਜੀ ਦੇ ਸ਼ਬਦ ਜਿਹੜੇ ਹੈ, ਉਹ ਸਾਡੇ ਲਈ ਮਾਰਗਦਰਸ਼ਨ ਹੈ। ਔਰ ਮਾਰਗਦਰਸ਼ਨ ਜਿਹੜਾ ਤਦੇ ਹੋਏਗਾ ਕਿ ਜੇ ਆਪਾਂ ਉਸ ਸ਼ਬਦਾਂ ਨੂੰ ਸਮਝ ਕੇ ਕਿ ਇਹਨਾਂ ਦਾ ਮਤਲਬ ਕੀ ਹੈ, ਉਹ ਕਹਿਣਾ ਕੀ ਚਾਹੁੰਦੇ ਸੀ, ਤਦ ਸਾਡਾ ਮਾਰਗਦਰਸ਼ਨ ਹੋਣਾ। ਸੋ ਮੈਂ ਇਹੀ ਬੇਨਤੀ ਕਰਦਾ ਔਰ ਨਾਲ ਪ੍ਰਬੰਧਕਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ, ਧੰਨਵਾਦ ਕਰਦਾ ਪ੍ਰਬੰਧਕਾਂ ਦਾ ਕਿ ਗੁਰੂ ਸਾਹਿਬ ਦੇ ਨਾਮ ਦੇ ਉੱਤੇ ਜਿਹੜੇ ਜਨ ਜਾਗਰਣ ਆਪਾਂ ਰੱਖਿਆ। ਇਹ ਮੈਨੂੰ ਦੱਸਿਆ ਪ੍ਰਧਾਨ ਜੀ ਨੇ ਕਿ ਗਿਆਰ੍ਹਵਾਂ ਹੈ, ਗਿਆਰਾਂ, ਸੱਤਵਾਂ, ਸੱਤਵਾਂ, ਛੇ ਸਾਲ ਪਹਿਲਾਂ ਦਾ ਇਹ ਸੱਤਵਾਂ, ਮਤਲਬ ਪਿਛਲੇ ਸੱਤ ਸਾਲਾਂ ਤੋਂ ਆਪਾਂ ਇਹ ਗੁਰੂ ਰਵਿਦਾਸ ਜੀ ਦੇ ਨਾਮ ਤੇ ਜਾਗਰਣ ਕਰਵਾ ਰਹੇ ਹਾਂ। ਮੈਨੂੰ ਵੀ ਤੁਹਾਡੇ ਦਰਸ਼ਨ ਕਰਨ ਦਾ ਜੇ ਅੱਜ ਮੌਕਾ ਮਿਲਿਆ, ਮੈਂ ਪ੍ਰਬੰਧਕਾਂ ਦਾ ਧੰਨਵਾਦ ਕਰਦਾ। ਨਾਲ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਗੁਰੂ ਸਾਹਿਬ ਸਾਡੀ ਇੱਕ ਧਾਰਮਿਕ ਆਸਥਾ ਹੈ, ਧਾਰਮਿਕ ਆਸਥਾ ਹੈ। ਮੇਰੀ ਇੱਕ ਬੇਨਤੀ ਹੈ ਕਿ ਜਦੋਂ ਵੀ ਕੋਈ ਸਾਡਾ ਸਾਥੀ, ਸਾਡੀ ਭੈਣ, ਸਾਡਾ ਬਜ਼ੁਰਗ, ਸਾਡਾ ਵੀਰ, ਜਦੋਂ ਵੀ ਆਪਾਂ ਗੁਰੂ ਸਾਹਿਬ ਨੂੰ ਆ ਕੇ ਨਮਸਕਾਰ ਕਰਦੇ ਹਾਂ, ਜਦੋਂ ਵੀ ਇੱਥੇ ਆ ਕੇ ਆਪਾਂ ਕਈ ਵਾਰੀ ਮੂਹਰੇ ਖੜ ਕੇ ਫੋਟੋ ਵੀ ਕਰਾਉਂਦੇ ਹਾਂ, ਮੇਰੀ ਸਾਰਿਆਂ ਨੂੰ ਬੇਨਤੀ ਹੈ ਵੀ ਉਸ ਵੇਲੇ ਸਿਰ ਜ਼ਰੂਰ ਢੱਕ ਲਿਆ ਕਰੋ। ਉਸ ਵੇਲੇ ਜ਼ਰੂਰ ਸਿਰ ਢੱਕ ਕੇ, ਕਿਉਂਕਿ ਇਹ ਚੀਜ਼ਾਂ ਜਿਹੜੀਆਂ, ਕਿਉਂਕਿ ਅੱਜ ਸੋਸ਼ਲ ਮੀਡੀਆ ਦਾ ਯੁੱਗ ਹੈ, ਸੋਸ਼ਲ ਮੀਡੀਆ ਦੇ ਵਿੱਚ ਇਹ ਚੀਜ਼ਾਂ ਵਾਇਰਲ ਹੁੰਦੀਆਂ, ਆਪਾਂ ਵੀ ਜਾ ਕੇ ਆਪਣੀ ਫੋਟੋ ਖਿਚਾ ਕੇ ਆਪਣੇ ਅਕਾਊਂਟ 'ਚ ਪਾਉਣੀ ਹੀ ਪਾਉਣੀ ਹੈ, ਚਾਹੇ ਫੇਸਬੁੱਕ ਅਕਾਊਂਟ ਤੇ ਪਾ ਦਈਏ, WhatsApp ਤੇ ਪਾ ਦਈਏ, ਮਸ- ਅ, ਜਿੰਨੇ ਵੀ ਸੋਸ਼ਲ ਸਾਈਟਸ ਚੱਲਦੀਆਂ ਆਪਾਂ ਪਾਉਣੀਆਂ, ਇਹ ਵਾਇਰਲ ਹੁੰਦੀਆਂ ਚੀਜ਼ਾਂ, ਤੇ ਫਿਰ ਉਹ ਸਾਨੂੰ।